ਤਾਂ ਚਾਲੀ ਸਾਲ ਦੀ ਉਮਰ ਦੇ ਵਿੱਚ sidharth shukla ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। sidharth shukla ਨੂੰ ਸਵੇਰੇ ਕੂਪਰ ਹਸਪੀਟਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਨਾਲ ਹੀ ਇਹ ਦੱਸਿਆ ਕਿ ਕੱਲ ਬੀਤੀ ਰਾਤ ਉਹਨਾਂ ਵੱਲੋਂ ਕੋਈ ਦਵਾਈ ਲਈ ਗਈ ਸੀ, ਕੋਈ ਮੈਡੀਸਿਨ ਲਈ ਗਈ ਸੀ, ਜਿਸ ਤੋਂ ਬਾਅਦ ਸਿਧਾਰਥ ਨਹੀਂ ਉੱਠੇ। ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ ਹੈ। ਪੋਸਟਮਾਰਟਮ ਚੱਲ ਰਿਹਾ ਹੈ ਤੇ ਨਾਲ ਹੀ ਤਸਵੀਰਾਂ ਕੂਪਰ ਹਸਪੀਟਲ ਦੀਆਂ ਦਿਖਾਵਾਂਗੇ। ਹਸਪੀਟਲ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਲੋਕ ਇਕੱਠਾ ਹੋਏ ਨੇ। ਉੱਥੇ ਹੀ sidharth shukla ਦੇ ਘਰ ਪਹੁੰਚੇ ਨੇ ਵਿਕਾਸ ਗੁਪਤਾ। ਵਿਕਾਸ ਗੁਪਤਾ ਬਿਗ ਬੌਸ ਦੇ ਕੰਟੈਸਟੈਂਟ ਵੀ ਰਹਿ ਚੁੱਕੇ ਨੇ, ਡਾਇਰੈਕਟਰ ਵੀ ਨੇ। ਤਾਂ ਵਿਕਾਸ ਗੁਪਤਾ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ। ਘਬਰਾਏ ਹੋਏ ਵਿਕਾਸ ਗੁਪਤਾ ਜਦੋਂ ਉਹਨਾਂ ਨੂੰ sidharth shukla ਦੀ ਮੌਤ ਦੀ ਖਬਰ ਮਿਲੀ ਹੈ ਤਾਂ ਘਰੇ ਪਹੁੰਚੇ ਨੇ, ਤਾਂ ਉਹ ਤਸਵੀਰ ਵੀ ਦਿਖਾਵਾਂਗੇ। ਦੂਜੀ ਤਸਵੀਰ ਹੈ ਕੂਪਰ ਹਸਪੀਟਲ ਦੇ ਬਾਹਰ ਦੀ। ਤਾਂ ਹਸਪੀਟਲ ਦੇ ਬਾਹਰ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤੀ ਗਈ ਹੈ। sidharth shukla ਦਾ ਪੋਸਟਮਾਰਟਮ ਹੋਣਾ, ਉਸ ਤੋਂ ਬਾਅਦ ਅੰਤਿਮ ਸੰਸਕਾਰ ਹੋਣਾ ਤੇ ਨਾਲ ਦੀ ਨਾਲ sidharth shukla ਦੀਆਂ ਤਸਵੀਰਾਂ, ਉਹ ਤਸਵੀਰਾਂ ਜਿਸ ਦੇ ਵਿੱਚ ਜ਼ਿੰਦਾ ਦਿਲੀ ਦਿਖਾਈ ਦੇਗੀ, ਹਸਮੁਖ ਉਹ ਚਿਹਰਾ ਜਿਸਨੇ ਬਿਗ ਬੌਸ ਤੇਰਾਂ ਦੇ ਰਾਹੀਂ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ। ਡੇਲੀ ਸੋਪਸ ਦੇ ਵਿੱਚ ਵਿਕਾਸ ਗੁਪਤਾ ਕੰਮ ਕਰ, ਅ, ਵਿ- ਅ, sidharth shukla ਕੰਮ ਕਰਦੇ ਰਹੇ ਨੇ। ਵਿਕਾਸ ਗੁਪਤਾ ਦੇ ਨਾਲ ਵੀ ਬਹੁਤ ਸਾਰੇ ਪਲ ਬਿਗ ਬੌਸ ਦੇ ਵਿੱਚ ਸਾਂਝੇ ਕੀਤੇ ਸਨ sidharth shukla ਤੇ ਵਿਕਾਸ ਗੁਪਤਾ ਦੇ ਨਾਲ ਵੀ ਅੱਛੀ ਫਰੈਂਡਸ਼ਿਪ ਸੀ, ਇਹਨਾਂ ਦੀ ਚੰਗੀ ਦੋਸਤੀ ਸੀ। ਤਾਂ ਆਪਣੇ ਦੋਸਤ ਦੀ ਮੌਤ ਦੀ ਖਬਰ ਸੁਣ ਕੇ ਵਿਕਾਸ ਗੁਪਤਾ ਪਹੁੰਚੇ ਨੇ ਉਹਨਾਂ ਦੇ ਘਰ। ਵੀਡੀਓ ਦਿਖਾਵਾਂਗੇ ਤੁਹਾਨੂੰ ਹਸਪੀਟਲ ਦੇ ਬਾਹਰ ਦੀ, sidharth shukla ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਵੀ ਆਈਆਂ ਨੇ, ਉਹ ਵੀ ਦਿਖਾਵਾਂਗੇ। ਤੇ sidharth shukla ਦੀਆਂ ਕੁਝ ਆਖਰੀ ਵੀਡੀਓਜ਼ ਜੋ ਸੋਸ਼ਲ ਮੀਡੀਆ ਤੇ ਹੁਣ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਹਾਲਾਂਕਿ ਆਪਣੇ ਅਕਾਊਂਟ ਤੇ ਉਹਨਾਂ ਨੇ ਤਾਂ ਜ਼ਰੂਰ ਪਾਈਆਂ ਸੀ, ਪਰ ਇਸ ਤਰ੍ਹਾਂ ਲੋਕਾਂ ਵੱਲੋਂ ਸਾਂਝੀ ਕੀਤੀਆਂ ਜਾਣਗੀਆਂ ਮੌਤ ਦੇ ਮੌਕੇ ਤੇ। ਜਦੋਂ ਮੌਤ ਦੀ ਖਬਰ ਆਏਗੀ ਉਦੋਂ ਲੋਕ ਇਸ ਨੂੰ ਆਰ ਆਈ ਪੀ ਲਿਖ ਕੇ ਸਾਂਝੀ ਕਰਨਗੇ, ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਣਾ। ਤਾਂ ਹੁਣ ਦੀਆਂ ਤਸਵੀਰਾਂ ਦਿਖਾਵਾਂਗੇ ਤੇ ਕੁਝ ਪੁਰਾਣੀਆਂ ਤਸਵੀਰਾਂ ਵੀ sidharth shukla ਦੀਆਂ ਪੁਰਾਣੀਆਂ ਵੀਡੀਓਜ਼, ਚਾਹੇ ਉਹ ਆਖਰੀ ਵੀਡੀਓ ਏਅਰਪੋਰਟ ਦੀ ਹੋਵੇ ਆਪਣੀ ਮਾਂ ਦੇ ਨਾਲ ਤੇ ਚਾਹੇ ਉਹ ਵੀਡੀਓ shehnaaz gill ਦੇ ਨਾਲ। ਸਿਧਾਰਥ sidharth shukla ਨੂੰ ਆਖਰੀ ਅਲਵਿਦਾ ਕਹਿਣ ਦੇ ਲਈ ਉਹਨਾਂ ਦੇ ਦੋਸਤ, ਮਿੱਤਰ, ਰਿਸ਼ਤੇਦਾਰ ਘਰ ਪਹੁੰਚ ਰਹੇ ਨੇ। ਤਸਵੀਰਾਂ sidharth shukla ਦੇ ਘਰ ਦੀਆਂ ਬਾਹਰ ਦੀਆਂ ਦਿਖਾਵਾਂਗੇ। ਆਸਿਮ ਰਿਆਜ਼, ਆਰਤੀ, ਸ਼ਿਫਾਲੀ ਜਰੀਵਾਲਾ, ਅਨੇਕਾਂ ਰਿਸ਼ਤੇਦਾਰ ਉੱਥੇ ਪਹੁੰਚ ਰਹੇ ਨੇ ਆਖਰੀ ਅਲਵਿਦਾ ਕਹਿਣ ਦੇ ਲਈ sidharth shukla ਨੂੰ। ਹਾਲਾਂਕਿ ਬਹੁਤ ਹੀ ਮੰਦਭਾਗੀ ਖਬਰ ਹੈ, ਵਿਸ਼ਵਾਸ ਕਰਨਾ ਬੇਹੱਦ ਔਖਾ ਹੈ, ਪਰ ਕਿਉਂਕਿ ਇਸ ਖਬਰ ਦੀ ਪੁਸ਼ਟੀ ਹੋ ਚੁੱਕੀ ਹੈ, sidharth shukla ਇਸ ਦੁਨੀਆ 'ਚ ਨਹੀਂ ਰਹੇ, ਇਸੇ ਕਰਕੇ ਹੁਣ ਘਰ ਦੇ ਬਾਹਰ ਉਹਨਾਂ ਦੇ ਫੈਨਸ, ਰਿਸ਼ਤੇਦਾਰ, ਦੋਸਤ, ਮਿੱਤਰ ਪਹੁੰਚ ਰਹੇ ਨੇ। ਤੇ ਇੱਕ ਬੜੀ ਹੀ ਤਸਵੀਰ ਜਿਹੜੀ ਹੈ, ਬੜੀ ਹੀ ਝੰਜੋੜ ਦੇਣ ਵਾਲੀ ਤਸਵੀਰ ਹੈ, ਸ਼ਹਿਨਾਜ਼ ਗਿੱਲ ਦੇ ਇੰਸਟਾਗ੍ਰਾਮ ਤੇ ਇੰਸਟਾਗ੍ਰਾਮ ਅਕਾਊਂਟ ਤੇ ਦੇਖੀ ਗਈ ਹੈ, ਜਿੱਥੇ sidharth shukla ਤੇ ਸ਼ਹਿਨਾਜ਼ ਨੇ ਆਪਣੀ ਤੇ ਸਿਧਾਰਥ ਦੀ ਤਸਵੀਰ ਜਿਹੜੀ ਇਹ ਪੋਸਟ ਕੀਤੀ ਹੈ ਤੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਐਂਡ ਆਫ the story. ਤਾਂ ਤਸਵੀਰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬੇਹੱਦ ਮੰਦਭਾਗੀ ਖਬਰ ਹੈ ਉਹਨਾਂ ਤੱਕ ਅੱਜ ਪਹੁੰਚੀ ਹੈ। sidharth shukla ਉਮਰ ਚਾਲੀ ਸਾਲ, ਮੌਤ ਦਾ ਕਾਰਨ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ ਹੈ, ਤਾਂ ਮੌਤ ਦਾ ਕਾਰਨ ਵੀ ਬੇਹੱਦ ਮੰਦਭਾਗਾ ਹੈ। ਕੱਲ ਬੀਤੀ ਦੇਰ ਰਾਤ ਇੱਕ ਦਵਾਈ ਲਈ ਗਈ ਸੀ ਉਹਨਾਂ ਵੱਲੋਂ, ਜਿਸ ਤੋਂ ਬਾਅਦ ਉਹ ਨਹੀਂ ਉੱਠੇ। ਤਾਂ ਕੂਪਰ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, sidharth shukla ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਜਿਹੜੇ Bigg Boss season ਤੇਰਾਂ ਦੇ ਕੋ ਕੰਟੈਸਟੈਂਟ ਸਨ, ਉਹਨਾਂ ਦੇ ਨਾਲ ਜਿਨ੍ਹਾਂ ਨੇ Bigg Boss season ਤੇਰਾਂ ਦੇ ਵਿੱਚ ਕੰਮ ਕੀਤਾ, ਉਹ ਲੋਕ ਉੱਥੇ ਪਹੁੰਚ ਰਹੇ ਨੇ। ਆਰਤੀ, ਸ਼ਿਫਾਲੀ ਜਰੀਵਾਲਾ, ਆਸਿਮ ਰਿਆਜ਼। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਆਸਿਮ ਦੇ ਨਾਲ ਸਿਧਾਰਥ ਦੀ ਚੰਗੀ ਦੋਸਤੀ ਸੀ, ਪਰ ਬਾਅਦ ਦੇ ਵਿੱਚ ਲੜਾਈ ਝਗੜਾ ਵੀ ਹੁੰਦਾ ਰਿਹਾ। ਪਰ ਇਹ ਖਬਰ ਕਦੀ ਵੀ ਕੋਈ ਐਕਸਪੈਕਟ ਨਹੀਂ ਕਰਦਾ ਕਿ ਇਸ ਤਰ੍ਹਾਂ, ਚਾਹੇ ਦੋਸਤ ਹੋਵੇ, ਦੁਸ਼ਮਣ, ਕਿਸੇ ਦੀ ਮੌਤ ਦੀ ਖਬਰ ਕੋਈ ਐਕਸਪੈਕਟ ਨਹੀਂ ਕਰਦਾ। ਇੱਕ ਵੱਡਾ ਧੱਕਾ ਲੱਗਿਆ ਇੰਡਸਟਰੀ ਨੂੰ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਘਰ ਦੇ ਬਾਹਰ ਦੀਆਂ ਦਿਖਾਉਂਦੇ ਰਵਾਂਗੇ। ਵਿਕਾਸ ਗੁਪਤਾ ਪਹੁੰਚ ਚੁੱਕੇ ਨੇ, ਬਾਕੀ ਦੇ ਉਹਨਾਂ ਦੇ ਦੋਸਤ ਮਿੱਤਰ ਜਿਹੜੇ ਨੇ, ਕੋ ਕੰਟੈਸਟੈਂਟਸ ਨੇ, ਇੰਡਸਟਰੀ ਦੇ ਨਾਲ ਜੁੜੀਆਂ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਟਵੀਟ ਵੀ ਕੀਤਾ ਹੈ ਤੇ ਘਰ ਵੀ ਪਹੁੰਚ ਰਹੇ ਨੇ sidharth shukla ਨੂੰ ਆਖਰੀ ਵਾਰ ਦੇਖਣ ਦੇ ਲਈ।